ਪੰਜਾਬ ਵਿੱਚ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਰਣਜੀਤ ਅਵੈਨਿਊ ਤੋਂ ਡੀਸੀ ਦਫ਼ਤਰ ਤੱਕ ਇੱਕ ਵੱਡਾ ਰੋਸ ਮਾਰਚ ਕੱਢਿਆ ਗਿਆ। Dibrugarh jail ਵਿੱਚ ਬੰਦ ਖਡੂਰ ਸਾਹਿਬ ਤੋਂ ਸੰਸਦ ਮੈਂਬਰ Amritpal Singh ਦੇ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਨੇ ਇਸ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਉਹਨਾਂ ਮੰਗ ਕੀਤੀ ਕਿ Amritpal Singh ਨੂੰ parole ਤੇ ਰਿਹਾ ਕਰਕੇ ਸੰਸਦ ਵਿੱਚ ਭੇਜਿਆ ਜਾਵੇ, ਤਾਂ ਜੋ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਸੰਸਦ ਤੱਕ ਪਹੁੰਚ ਸਕੇ।
ਦਿਖਦੀ ਨਹੀਂ? ਰੋਜ਼ ਐਨਕਾਊਂਟਰ ਹੋਣ ਡਏ ਆ, ਫਿਰੌਤੀਆਂ ਮੰਗੀਆਂ ਜਾਣ ਡੀਆਂ, ਦੁਕਾਨਦਾਰ ਦੁਕਾਨ ਨਹੀਂ ਖੋਲ ਸਕਦਾ 5 ਵਜੇ ਤੋਂ ਬਾਅਦ। ਰੋਜ਼ ਨਸ਼ੇ ਨਾਲ ਹਜ਼ਾਰਾਂ ਨੌਜਵਾਨ ਮਰ ਰਹੇ ਆ। ਇਹ ਉਹਨੂੰ ਭਗਵੰਤ ਮਾਨ ਨੂੰ ਦਿਖਦਾ ਨਹੀਂ? ਇਹ ਵੀ ਪੰਜਾਬ ਦਾ ਪੁੱਤ ਆ। ਭਗਵੰਤ ਮਾਨ ਨੂੰ ਸੋਚੇ ਤੇ ਪੰਜਾਬ ਕਿਉਂ ਮੈਂ ਡੋਬ ਕੇ ਰੱਖ ਦੇਣ ਲੱਗਾ। ਇਸ ਕਰਕੇ ਅਸੀਂ ਕਹਿੰਦੇ ਹਰ ਇੱਕ ਦਾ ਹੱਕ ਉਹਨੂੰ ਮਿਲਣਾ ਚਾਹੀਦਾ। ਇਹ ਕਾਨੂੰਨਾਂ ਤੌਰ ਤੇ ਉਹਦਾ ਹੱਕ ਵਾ ਵੀ ਉਹ ਸੰਸਦ 'ਚ ਬੋਲ ਸਕਦਾ। ਇਹ ਉਹਦੀ ਆਵਾਜ਼ ਜਿਹੜੀ ਲੋਕਾਂ ਤੱਕ ਪਹੁੰਚਣ ਨਹੀਂ ਦੇ ਰਹੇ, ਸਾਰਾ ਸਾਰਾ ਧੱਕਾ ਕਰ ਰਹੇ ਆ ਸਾਡੇ ਨਾਲ। ਇਸ ਰੋਸ 'ਚ ਅਸੀਂ ਪ੍ਰੋਜੈਕਟ ਕੀਤਾ।
ਕਿੱਥੋਂ ਪ੍ਰੋਟੈਸਟ ਸ਼ੁਰੂ ਹੋਇਆ, ਕਿੱਥੋਂ ਤੱਕ ਆਇਆ ਜੀ?
ਇਹ ਉੱਥੋਂ ਗਰਾਊਂਡ ਤੋਂ ਸ਼ੁਰੂ ਹੋ ਕੇ ਇੱਥੇ ਡੀਸੀ ਦਫ਼ਤਰ ਤੱਕ ਆਇਆ, ਇੱਥੇ ਡੀਸੀ ਦਫ਼ਤਰ ਤੱਕ।
ਮੁਲਾਕਾਤ ਵੀ ਕੀਤੀ ਜਾਵੇਗੀ ਡੀਸੀ ਸਾਹਿਬ ਦੀ?
ਹਾਂਜੀ, ਕਰਾਂਗੇ ਮੁਲਾਕਾਤ। ਮੰਗ ਇਹੀ ਹੈ ਕਿ ਉਹਨੂੰ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ। ਜਿਹੜੇ ਇੰਨੇ ਲੱਖ ਨੁਮਾਇੰਦਿਆਂ ਨਾਲ ਉਹ ਚੁਣਿਆ ਹੋਇਆ ਐਮਪੀ ਆ, ਉਹ ਉਹਨਾਂ ਦਾ ਜਿਹੜੇ ਮੁੱਦੇ ਆ ਉਹ ਜੇ ਸੰਸਦ 'ਚ ਦੱਸੇ ਰੱਖੇ ਉਹਨਾਂ ਦਾ, ਉਹਦਾ ਕੋਈ ਫੰਡ ਰਿਲੀਜ਼ ਨਹੀਂ ਕੀਤਾ। ਖਡੂਰ ਸਾਹਿਬ ਹਲਕੇ ਦੀ ਆਵਾਜ਼ ਨੂੰ ਦਬਾ ਰਹੇ ਆ, ਇੰਨੇ ਲੱਖ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ।
ਸਾਡੇ ਵੱਲੋਂ ਤੇ ਇੱਕ ਸ਼ਾਂਤਮਈ ਧਰਨਾ ਦੇਣਾ ਸੀ। ਇੱਥੇ ਰਣਜੀਤ ਐਵੀਨਿਊ ਤੋਂ ਚੱਲ ਕੇ ਤੇ ਅਸੀਂ ਡੀਸੀ ਦਫ਼ਤਰ ਗੁਰੂ ਮਹਾਰਾਜ ਦਾ ਜਾਪ ਕਰਦੇ ਜਾਣਾ ਸੀ, ਪਰ ਪੰਜਾਬ ਪੁਲਿਸ, ਪੰਜਾਬ ਦਾ ਪ੍ਰਸ਼ਾਸਨ, ਖਾਸ ਕਰਕੇ ਭਗਵੰਤ ਮਾਨ ਨੇ ਇੰਨਾ ਕੁ ਬੁਖਲਾਇਆ ਹੋਇਆ ਭਾਈ ਸਾਹਿਬ ਦੀ ਇੱਕ ਸ਼ਖਸੀਅਤ ਤੋਂ ਕਿ ਆਹ ਵੇਖੋ ਇੱਧਰ ਤੁਸੀਂ ਨਜ਼ਰ ਮਾਰੋ ਵੀ ਉਹਨੇ ਸਾਡੇ ਅਜੇ ਇੱਥੇ ਸੰਗਤ ਨਹੀਂ ਪਹੁੰਚੀ ਜਿੰਨੀ ਪੰਜਾਬ ਪੁਲਿਸ ਸਵੇਰੇ 8 ਵਜੇ ਹੀ ਆ ਗਈ ਆ। ਇਹ ਪੰਜਾਬ ਪੁਲਿਸ ਨੇ ਜਦੋਂ ਕੋਈ ਚੋਰ ਫੜਨਾ ਹੁੰਦਾ, ਜਦੋਂ ਕੋਈ ਸਮਗਲਰ ਫੜਨਾ, ਉਦੋਂ ਇਹਨਾਂ ਕੋਲ ਕੋਈ ਟਾਈਮ ਨਹੀਂ ਹੁੰਦਾ, ਤੇ ਜਦੋਂ ਗੁਰੂ ਦੇ ਸਿੰਘਾਂ ਨੂੰ ਜਾਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਬੰਦਿਆਂ ਦੇ ਸੰਘਰਸ਼ ਕਰਦੇ ਆ, ਉਹਨਾਂ ਨੂੰ ਰੋਕਣਾ ਹੁੰਦਾ, ਉਦੋਂ ਇਹ ਵਿਹਲੇ ਹੋ ਕੇ ਆ ਜਾਂਦੇ ਆ। ਅੱਜ ਦੀ ਡੇਟ ਦੇ ਵਿੱਚ ਇੱਕ ਉਹ ਕਹਿੰਦੇ ਪੰਜਾਬ ਸਰਕਾਰ ਨੇ ਉੱਥੇ ਗੱਲ ਕੀਤੀ ਹੈ ਕਿ ਭਾਈ Amritpal Singh ਦੇ ਬੋਲਣਾ ਤੋਂ ਅੱਗ ਲੱਗ ਜੇਗੀ। ਦਿਨੇ ਦਿਹਾੜੇ ਫਿਰੌਤੀਆਂ ਮੰਗੀਆਂ ਜਾਂਦੀਆਂ। ਸਾਡੇ ਜੰਡਿਆਲੇ ਦੇ ਵਿੱਚ ਆਮ ਦੁਕਾਨਦਾਰ ਨੂੰ ਦੁਕਾਨ ਖੋਲ੍ਹਣ ਦਾ 6 ਵਜੇ ਤੋਂ ਬਾਅਦ ਹੱਕ ਨਹੀਂ ਹੈਗਾ, ਕਿਉਂਕਿ ਉਹ ਦਿਨ ਦਿਹਾੜੇ ਲੁੱਟ ਕੇ ਲੈ ਜਾਂਦੇ ਆ। ਉਦੋਂ ਭਗਵੰਤ ਮਾਨ ਸੁੱਤਾ ਵਾ? ਕਾਰਨ ਕੀ ਆ ਕਿ ਭਾਈ Amritpal Singh ਨੇ ਨੌਜਵਾਨੀ ਨੂੰ ਨਸ਼ਾ ਛਡਾਇਆ ਸੀ, ਗੁਰੂ ਦੇ ਨਾਲ ਲਾਇਆ ਸੀ। ਉਹ ਤੋਂ ਹੀ ਘਬਰਾਈ ਹੋਈ ਹੈ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕੰਮ ਕਰਦੇ ਪਏ ਆ, ਕਿਉਂਕਿ ਨੌਜਵਾਨਾਂ ਦੀ ਆਵਾਜ਼ ਚੁੱਕਣ ਵਾਲਾ ਜਿਹੜਾ ਕੋਈ ਅੱਗੇ ਆਊਗਾ, ਉਹਦੇ ਨਾਲ ਇਹੀ ਹੁੰਦਾ ਵਾ। ਤੇ ਇਹ ਸਿੱਖਾਂ ਦੇ ਨਾਲ ਹੁੰਦਾ ਆ, ਸਿੱਖਾਂ ਦੇ ਨਾਲ ਹੀ ਹਮੇਸ਼ਾ ਹੀ। ਸਿੱਖ ਵੱਖਰੇ ਰਾਜ ਦੀ, ਦੇਸ਼ ਦੀ ਮੰਗ ਕਿਉਂ ਕਰਦੇ? ਤਾਂ ਹੀ ਕਰਦੇ ਆ ਕਿਉਂਕਿ ਉਹਨਾਂ ਨਾਲ ਇਹੋ ਜਿਹੇ ਦੋਹਰੇ ਮਤਭੇਦ ਹੁੰਦੇ ਆ। ਸੰਵਿਧਾਨ ਨੂੰ ਦੋ ਤਰ੍ਹਾਂ ਵਰਤਿਆ ਜਾਂਦਾ। ਇੱਕ ਸਾਡੇ ਸਿੰਘ ਨੇ ਆ ਕੇ 5 ਮਿੰਟ ਉੱਥੇ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਆ, ਸਿੱਖਾਂ ਦੀ ਗੱਲ ਕਰਨੀ ਆ, ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਨੀ ਆ, ਉਹਨੂੰ ਤੁਸੀਂ ਬੋਲਣ ਨਹੀਂ ਦਿੱਤਾ ਜਾਂਦਾ।
ਗੱਲ ਦਿੱਲੀ ਕਰਨੀ ਹੈ ਤੇ ਪੰਜਾਬ ਨੂੰ ਕਾਹਦਾ ਡਰ ਪੈ ਗਿਆ ਇਹਨਾਂ ਨੂੰ?
ਵੇਖੋ ਜੀ, ਪੰਜਾਬ ਨੂੰ ਗੱਲ ਇਹ ਹੈ ਕਿ ਇੱਕ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦੀ। ਗੱਲ ਪੰਜਾਬ ਦੀ ਜਾਂ ਦਿੱਲੀ ਦੀ ਨਹੀਂ ਆ, ਗੱਲ ਕਿ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦੀ।
ਪਰ ਕੇਂਦਰ ਨੂੰ ਲੱਗਦਾ ਕਿ ਪੰਜਾਬੀ ਰਸ ਨਹੀਂ ਆਉਂਦੇ ਪਏ ਜੀ?
ਭਾਈ, ਪੰਜਾਬੀ ਤੋਂ ਉਹਨਾਂ ਨੂੰ 47 ਤੋਂ ਬਾਅਦ ਨਹੀਂ ਰਸ ਆਈ।
ਜੇ 47 ਤੋਂ ਬਾਅਦ ਰਾਸ ਹੋਏ ਤੇ ਜਰਾਇਮ ਪੇਸ਼ਾ ਕੌਮ ਕਿਉਂ ਕਹਿੰਦੇ? ਪਰ ਸਾਨੂੰ ਸਭ ਤੋਂ ਮਾੜੀ ਗੱਲ, ਸਾਡੇ ਲਈ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਵਾ, ਜਿਨ੍ਹਾਂ ਸਿਰਾਂ ਤੇ ਦਸਤਾਰਾਂ ਸਜਾਈਆਂ, ਪੱਗਾਂ ਸਜਾਈਆਂ, ਉਹੀ ਸਾਡੇ ਤੇ ਜ਼ੁਲਮ ਕਰਨ ਡੀਆਂ।
ਹੁਣ ਅਗਲਾ ਸੰਘਰਸ਼ ਕੀ ਹੋਵੇਗਾ ਜੀ ਇਹ ਤੋਂ ਬਾਅਦ?
ਵੇਖੋ ਜੀ, ਅੱਜ ਅਸੀਂ ਡੀਸੀ ਸਾਹਿਬ ਨੂੰ ਪਹਿਲਾਂ ਸੰਘਰਸ਼ ਕਰਦੇ ਹਾਂ, ਉੱਥੇ ਮੋਰਚਾ ਲਾਉਂਦੇ ਹਾਂ, ਸ਼ਾਮਾਂ ਤੱਕ ਵੇਖਦੇ ਹਾਂ, ਉਸ ਤੋਂ ਬਾਅਦ ਫਿਰ ਅਗਲਾ ਸੰਘਰਸ਼ ਤੁਹਾਨੂੰ ਟਾਈਮ ਟਾਈਮ ਦੱਸਿਆ ਜਾਊਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।